ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਅਸੀਂ ਤੁਹਾਡੇ ਨਾਲ ਦੋ ਚਾਰ ਗੱਲਾਂ ਬਾਤਾਂ ਕਰਦੇ ਹਾਂ ਬਾਰਿਸ਼ ਦੇ ਮੌਸਮ ਦੇ ਦੌਰਾਨ। ਇਸ ਬਾਰਿਸ਼ ਨੇ ਸਾਡਾ ਨਰਮਾ ਵੀ ਖਰਾਬ ਕੀਤਾ, ਪੱਠੇ ਵੀ ਖਰਾਬ ਕੀਤੇ। ਤੇ ਆ ਨਾ ਆਪਾਂ 2-2.5 ਕਿੱਲੇ ਸਫੈਦਾ ਲਾਇਆ, ਤਾਂ ਮੈਨੂੰ ਤਾਂ ਨਰਮੇ ਦੇ ਨਾਲੋਂ ਆਹ ਖੇਤੀ ਵਧੀਆ ਲੱਗਦੀ ਆ। ਨਾ ਇਹਦਾ ਕੋਈ ਖਰਚ ਨਹੀਂ, ਖੁਰਚਾ ਨਹੀਂ, ਕੋਈ ਇਹਨੂੰ ਸਮੱਸਿਆ ਨਹੀਂ। ਆ ਵੇਖੋ, ਤੇ ਇਹਦੇ ਥੱਲੇ ਵਾਧੂ ਪਾਣੀ ਆ, ਦੇਖੋ, ਆ ਲਓ ਪਾਣੀ, ਫੁੱਟ ਫੁੱਟ ਪਾਣੀ ਹੈ ਤੇ ਸਮੱਸਿਆ ਨੂੰ ਕੋਈ ਨਹੀਂ। ਤੁਸੀਂ ਇਹ ਵੇਖੋ, ਮੈਂ ਤੁਹਾਨੂੰ ਅੰਦਰ ਜਾ ਕੇ ਵਿਖਾਉਣ ਦੀ ਕੋਸ਼ਿਸ਼ ਕਰਦਾ। ਕੋਈ ਸਮੱਸਿਆ ਨਹੀਂ, ਚਾਹੇ ਮਹੀਨਾ ਪਾਣੀ ਖੜਾ ਰਵੇ। ਹਾਂ, ਇੰਨਾ ਜ਼ਰੂਰ ਹੈ ਕਿ ਜ਼ਿਆਦਾ ਪਾਣੀ ਨਾ ਕਰਨ ਹੋਣ ਨਾਲ ਕਈ ਵਾਰੀ ਨਾ ਹਵਾ ਵਗੈਰਾ ਆ ਜਾਏ ਤੇ ਡਿੱਗ ਜਾਂਦੇ ਆ। ਇਹ ਵੇਖੋ, ਇਹਨੂੰ ਕੋਈ ਸਮੱਸਿਆ ਨਹੀਂ। ਤੁਹਾਨੂੰ ਨੇੜੇ ਜਾ ਕੇ ਵਿਖਾਉਣ ਦੀ ਕੋਸ਼ਿਸ਼ ਕਰਦੇ ਆ। ਔਰ ਇਹ ਡੇਢ ਡੇਢ ਸਾਲ ਦੇ ਬੂਟੇ ਆ। ਇਹ ਵੇਖੋ, ਇਹਨੂੰ ਕੋਈ ਸਮੱਸਿਆ ਨਹੀਂ ਆ, ਦੇਖੋ, ਠੀਕ ਹੈ। ਲਗਭਗ ਸਾਰੇ ਇਹਦੇ ਨਾਲ ਦੇ ਹੀ ਆ। ਇਹ ਦੇਖੋ, ਜੰਗਲ ਬਣਿਆ ਹੋਇਆ। ਤੇ ਮੈਂ ਨਰਮੇ ਤੋਂ ਜਿਹੜੇ ਪੀੜਤ ਕਿਸਾਨ ਨੇ, ਜਿਹੜੇ ਸਾਡੇ ਜ਼ਿਮੀਂਦਾਰ ਭਰਾ ਨੇ, ਮੈਂ ਉਹਨਾਂ ਨੂੰ ਕਹਿਣਾ ਵੀ ਨਰਮਾ ਨਾ ਹੀ ਲਾਇਓ, ਕਿਉਂਕਿ ਪਹਿਲੀ ਗੱਲ ਹੈ ਮੌਸਮ ਨਹੀਂ ਹੋਣ ਦਿੰਦਾ, ਤੇ ਦੂਜੀ ਗੱਲ ਸਰਕਾਰਾਂ ਨਾ ਕੋਈ ਚੰਗਾ ਬੀਜ ਲੈ ਕੇ ਆਉਂਦੀਆਂ ਨੇ, ਨਾ ਚੰਗੀ ਕੋਈ ਸਪਰੇਅ ਹੈ, ਨਾ ਕੋਈ ਹੋਰ ਕੋਈ ਸਬਸਿਡੀ ਹੈ। ਔਰ ਸਭ ਤੋਂ ਵੱਡੀ ਗੱਲ ਹੈ, ਤੁਸੀਂ ਇਹ ਵੇਖੋ ਵੀ ਨਰਮੇ ਨੂੰ ਵੇਚਣਾ ਵੀ ਔਖਾ ਹੀ ਹੈ, ਕਿਉਂਕਿ ਰੇਟ ਵੀ ਕੋਈ ਨਹੀਂ ਹੈਗਾ। ਆਹ ਦੇਖੋ, ਇਹਦੇ ਤੇ ਆਪਾਂ ਕੋਈ ਖੇਚਲ ਨਹੀਂ ਕੀਤੀ, ਵਧੀਆ। ਇਹ ਤੁਸੀਂ ਵੇਖੋ, ਵਧੀਆ ਬੂਟੇ, ਸੌਰੀ। ਹਾਂ, ਇਹ ਜ਼ਰੂਰ ਆ ਵੀ ਬਾਰਿਸ਼ ਕਰਕੇ ਨਾ ਥੋੜਾ ਜਿਹਾ ਘਾਹ ਜ਼ਿਆਦਾ ਹੋ ਗਿਆ। ਜਦੋਂ ਇਹ ਪਾਣੀ ਵਗੈਰਾ ਹਟੇਗਾ, ਘਟੇਗਾ, ਫਿਰ ਆਪਾਂ। ਇਹ ਵੇਖੋ, ਸਾਰੇ ਬੰਨੇ ਜੰਗਲ ਹੀ ਜੰਗਲ ਹੈ। ਔਰ 6 ਫੁੱਟ ਮੇਰਾ ਕੱਦ ਹੈ, ਇਹ ਲਗਭਗ ਲਗਭਗ 14-15 ਫੁੱਟ ਹੋ ਗਿਆ। ਕੋਈ ਘੱਟ ਵੀ ਨੇ, ਕੋਈ 10 ਫੁੱਟ ਵੀ ਆ, ਕੋਈ 15 ਫੁੱਟ ਵੀ ਆ। ਇਹ ਜਿਹੜੇ ਸੁੱਕ ਗਏ ਸੀ, ਇਹਦੀ ਥਾਂ ਤੇ ਦੁਬਾਰਾ ਲਾਏ ਆ। ਤੇ ਕੋਈ ਸਮੱਸਿਆ ਨਹੀਂ ਲੰਮੀ ਚੌੜੀ ਇਹਨੂੰ। ਇਹ ਵੇਖੋ, ਥੱਲੇ ਘਾਹ ਏ। ਨਾ ਇਹਨੂੰ ਕੋਈ ਲੇਬਰ ਦੀ ਖਰਚ ਗੋਡੀ ਦੀ, ਨਾ ਇਹਨੂੰ ਕੋਈ ਲੰਮੀ ਚੌੜੀ ਸਪਰੇਅ ਦੀ ਲੋੜ ਆ। ਸਾਲ 'ਚ ਦੋ ਵਾਰੀ ਇਹਦੀ ਥੋੜੀ ਬਹੁਤੀ ਗੋਡੀ ਕਰ ਦਿਆ ਕਰੋ ਤੇ ਦੋ ਵਾਰੀ ਖਾਦ ਪਾ ਦਿਆ ਕਰੋ। ਕੋਈ ਰੋਜ਼-ਰੋਜ਼ ਪੈਸੇ ਲਾਉਣ ਦੀ ਲੋੜ ਨਹੀਂ ਇਹਦੇ ਉੱਪਰ। ਇਹ ਦੇਖੋ, ਵਧੀਆ, ਕੋਈ ਸਮੱਸਿਆ ਨਹੀਂ। ਤੇ ਨਰਮੇ ਵਾਲੇ ਜ਼ਿਮੀਂਦਾਰਾਂ ਨੂੰ ਮੇਰੀ ਇਹ ਸਲਾਹ ਹੈ, ਬਾਕੀ ਚਲੋ ਤੁਹਾਡੇ ਵਿਚਾਰ ਸਭ ਦੇ ਅਲੱਗ-ਅਲੱਗ ਹੋ ਸਕਦੇ ਆ, ਕੋਈ ਵੱਡੀ ਗੱਲ ਨਹੀਂ। ਤੇ ਨਰਮੇ ਵਾਲੇ ਜ਼ਿਮੀਂਦਾਰਾਂ ਨੂੰ ਸਲਾਹ ਹੈ ਵੀ ਬੜੇ ਸਾਲ ਹੋ ਗਏ, ਲਗਭਗ 8-8, 10-10 ਸਾਲ ਹੋ ਗਏ ਕਈ ਭਰਾਵਾਂ ਦੇ ਨਰਮਾ ਨਹੀਂ ਹੋ ਰਿਹਾ, ਸਾਡੇ ਵੀ ਨਹੀਂ ਹੋ ਰਿਹਾ, ਤੇ ਹੁਣ ਇਸ ਸਾਲ ਵੀ ਖਰਾਬ ਹੋਇਆ। ਆਪਾਂ ਨਰਮੇ ਦੀ ਵੀਡੀਓ ਵੀ ਦੁਬਾਰਾ ਕਵਰ ਕਰਾਂਗੇ। ਤੇ ਆਹ ਵੇਖੋ, ਆਪਾਂ ਨੂੰ ਤੇ ਆਹ ਖੇਤੀ ਵਧੀਆ ਲੱਗਦੀ ਹੈ ਜੀ, ਠੀਕ ਹੈ ਨਾ। ਰੋਜ਼ ਇਹਦੇ ਚ ਜਿੰਕ, ਪੋਟਾਸ਼, ਬਦਾਮ, ਪਾਉਣ ਦੀ ਲੋੜ ਹੈ। ਸਾਲ ਦੇ ਵਿੱਚ ਦੋ ਕੁ ਵਾਰੀ ਗੋਡੀ ਕਰ ਦਿਆ ਕਰੋ, ਦੋ ਵਾਰੀ ਖਾਦ ਪਾ ਦਿਆ ਕਰੋ। ਜੇ ਪਾਣੀ ਵੱਧ ਵੀ ਹੋਵੇ ਤਾਂ ਵੀ ਕੋਈ ਚੱਕਰ ਨਹੀਂ, ਘੱਟ ਵੀ ਹੋਵੇ ਤਾਂ ਵੀ ਕੋਈ ਚੱਕਰ ਨਹੀਂ। ਤੁਸੀਂ ਇਹ ਵੇਖੋ ਵੀ ਇਸ ਵੇਲੇ ਜਿੰਨਾ ਸਾਰੇ ਇੱਧਰ ਪਿੰਡਾਂ 'ਚ ਪਾਣੀ ਆਇਆ ਹੋਇਆ ਸਾਡੇ ਖੇਤਾਂ ਦੇ ਵਿੱਚ, ਠੀਕ ਹੈ। ਇਹ ਅਸੀਂ ਹਾਈਬ੍ਰਿਡ ਝੋਨਾ ਲਾਇਆ ਸੀ, ਲੇਟ ਹੈ। ਚਲੋ ਇਹ ਤਾਂ ਬਾਰਿਸ਼ ਨਾਲ ਹੋ ਜਾਏਗਾ, ਕੋਈ ਕਵਰ ਨਹੀਂ, ਕੋਈ ਵੱਡੀ ਗੱਲ ਨਹੀਂ ਗੀ। ਤੇ ਇੰਨੇ ਇੰਨੇ ਸਾਲ ਹੋ ਗਏ ਲੋਕਾਂ ਦਾ ਨਰਮਾ ਨਹੀਂ ਹੋ ਰਿਹਾ, ਲੱਖਾਂ ਰੁਪਏ ਲੋਕਾਂ ਦੇ ਕਰਜ਼ਾ ਚੜ੍ਹ ਗਿਆ। ਤੇ ਇਹ ਖੇਤੀ ਬਾਰੇ ਤੁਹਾਡੇ ਕੀ ਵਿਚਾਰ ਆ ਜੀ? ਇਹ ਤੁਸੀਂ ਮਹੀਨੇ ਬਾਅਦ ਗੇੜਾ ਮਾਰ ਲਓ ਤਾਂ ਵੀ ਕੋਈ ਚੱਕਰ ਨਹੀਂ ਗਾ ਜੀ, ਠੀਕ ਆ। ਇੰਨਾ ਜ਼ਰੂਰ ਹੈ ਵੀ ਚਾਰ ਦੀਵਾਰੀ ਤੇ ਸਾਈਡਾਂ ਤੇ ਤਾਰ ਲੱਗ ਜੇ ਤਾਂ ਬਹੁਤ ਵਧੀਆ, ਅਵਾਰਾ ਪਸ਼ੂ ਵਗੈਰਾ ਨਹੀਂ ਆਉਂਦੇ। ਤੇ ਉਹ ਫਿਲਹਾਲ ਸਾਡੇ ਨਹੀਂ ਲੱਗੇ, ਬਟ ਉਹ ਕੋਸ਼ਿਸ਼ ਕਰਾਂਗੇ ਅਗਲੇ ਸਾਲ ਅਸੀਂ ਉਹ ਵੀ ਲਾਈਏ। ਤੇ ਇਸ ਖੇਤੀ ਬਾਰੇ ਤੁਹਾਡੇ ਕੀ ਵਿਚਾਰ ਹੈ? ਤੁਸੀਂ ਆਪਣੇ ਵਿਚਾਰ ਦੇ ਸਕਦੇ ਹੋ। ਧੰਨਵਾਦ।